ਫਿਰ ਰੂਹੀ, ਲਵ ਮੈਰਿਜ ਕਰਾਉਣੀ ਕਿ ਅਰੇਂਜ ਮੈਰਿਜ?
ਭੈਣੇ, ਮੈਨੂੰ ਤਾਂ ਦੋਹਾਂ ਤੋਂ ਹੀ ਡਰ ਲੱਗਦਾ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਤੇ ਤੂੰ ਖਬਰਾਂ ਨਹੀਂ ਵੇਖ ਰਹੀ ਕਿਹੋ ਜਿਹੀਆਂ ਆ ਰਹੀਆਂ? ਇਹੋ ਜਿਹੀਆਂ ਖਬਰਾਂ ਵੇਖ ਕੇ ਤਾਂ ਹਰ ਪ੍ਰਕਾਰ ਦੀ ਮੈਰਿਜ ਤੋਂ ਡਰ ਲੱਗਦਾ।
ਐਵੇਂ ਕਾਹਤੋਂ ਬੁਝਾਰਤਾਂ ਜਿਹੀਆਂ ਪਾਈ ਜਾਨੀ, ਦੱਸ ਵੀ ਕੀ ਹੋ ਗਿਆ?
ਭੈਣੇ, ਤਾਂ ਸੁਣ ਲਾ, ਖਬਰ ਆ ਰਹੀ ਹੈ ਜੀ ਅੰਮ੍ਰਿਤਸਰ ਤੋਂ, ਜਿੱਥੇ ਇੱਕ ਪ੍ਰੇਮੀ ਨੇ ਆਪਦੀ ਪ੍ਰੇਮਿਕਾ ਨੂੰ ਹੋਟਲ ਦੇ ਵਿੱਚ ਗਲਾ ਦਬਾ ਕੇ ਮਾਰਿਆ। ਸੁਣਨ ਵਿੱਚ ਆ ਰਿਹਾ ਵੀ ਜਿਹੜੀ ਪ੍ਰੇਮਿਕਾ ਦਾ ਨਾਮ ਵੀਰਪਾਲ ਕੌਰ ਸੀ, ਉਹ ਵਿਆਹਸ਼ੁਦਾ ਔਰਤ ਸੀ, ਜਿਹਦੇ ਕਿ ਦੋ ਬੱਚੇ ਵੀ ਸੀ। ਉਹ ਆਪਦੇ ਘਰ ਵਾਲੇ ਨਾਲ ਲੜ ਕੇ ਪੇਕੇ ਰਹਿੰਦੀ ਸੀ। ਉਹਦਾ ਜਿਹੜਾ ਪ੍ਰੇਮੀ ਹੈ, ਉਸ ਪਿੰਡ ਦੇ ਵਿੱਚ ਹੀ ਗੁਆਂਢ ਚ ਦਾ ਮੁੰਡਾ ਸੀਗਾ ਤੇ ਉਹ ਗੁਆਂਢੀ ਮੁੰਡੇ ਨੇ ਉਹਨੂੰ ਇੱਕ ਦਿਨ ਬੁਲਾਇਆ ਹੋਟਲ ਰੂਮ ਦੇ ਵਿੱਚ। ਉਹ ਆਪਣਾ ਇੱਕ ਬੱਚਾ ਲੈ ਕੇ ਨਾਲ ਉੱਥੇ ਗਈ ਤੇ ਉਹਨੂੰ ਉਹਨੇ ਗਲਾ ਘੁੱਟ ਕੇ ਉੱਥੇ ਮਾਰ ਦਿੱਤਾ। ਤੇ ਮਾਰਨ ਤੋਂ ਬਾਅਦ ਜਦੋਂ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਆਈਆਂ ਤਾਂ ਸਟਾਫ ਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਉਸ ਉੱਤੇ ਕਾਰਵਾਈ ਕੀਤੀ ਗਈ ਤੇ ਪ੍ਰੇਮੀ ਦੇ ਉੱਤੇ ਇਸ ਵਕਤ ਕਤਲ ਦੇ ਇਲਜ਼ਾਮ ਲੱਗੇ ਹੋਏ ਆ ਜੀ।
ਭੈਣ, ਫਿਰ ਉਹ ਤਾਂ ਨਹੀਂ ਪ੍ਰੇਮੀ ਹੋ ਸਕਦਾ।
ਭੈਣੇ, ਹੁਣ ਕੀ ਕਰ ਸਕਦੇ ਹਾਂ ਆਪਾਂ? ਆਪਾਂ ਨੂੰ ਕੀ ਪਤਾ ਹੁਣ ਕਿਸੇ ਦੇ ਮਨ ਵਿੱਚ ਕੀ ਆ।
ਇਹ ਕਿਹੋ ਜਿਹਾ ਪ੍ਰੇਮੀ ਆ ਜਿਹਨੇ ਆਪਣੀ ਪ੍ਰੇਮਿਕਾ ਦਾ ਕਤਲ ਕਰਤਾ?
ਭੈਣੇ, ਸਾਰੀਆਂ ਖਬਰਾਂ ਨਾ ਗਲਤ ਦੱਸ ਰਹੀਆਂ ਵੀ ਉਹ ਪ੍ਰੇਮੀ ਸੀ। ਜੇ ਉਹ ਪ੍ਰੇਮੀ ਸੀ ਤਾਂ ਉਹ ਇੰਨੀ ਬੇਰਹਿਮੀ ਨਾਲ ਆਪਦੀ ਪ੍ਰੇਮਿਕਾ ਨੂੰ ਕਿਵੇਂ ਮਾਰ ਸਕਦਾ?
ਫਿਰ ਇਹਨੂੰ ਕੀ ਕਹਾਂਗੇ ਆਪਾਂ?
ਇਹਨੂੰ ਤਾਂ ਅਸੀਂ ਸਰੀਰਕ ਖਿੱਚ ਹੀ ਕਹਿ ਸਕਦੇ ਹਾਂ। ਹੁਣ ਤੁਸੀਂ ਦੇਖੋ, ਜੇ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਆ, ਕੀ ਉਹ ਆਪਦੇ ਬੱਚੇ ਨੂੰ ਮਾਰ ਸਕਦੀ ਆ? ਇਹ ਕੋਈ ਪਿਆਰ ਨਹੀਂ ਸੀ। ਜਿਹੜਾ ਬੰਦਾ ਆਪਦੇ ਕਿਸੇ ਸ਼ਖਸ ਨੂੰ ਪਿਆਰ ਕਰਦਾ ਹੈ, ਉਹ ਤਾਂ ਉਹਨੂੰ ਫੁੱਲ ਨਹੀਂ ਮਾਰ ਸਕਦਾ।